आज दौरा किया है, उसके बारे में बता दीजिए थोड़ा सा।
ਦੇਖੋ, ਮੈਂ ਸਾਰੇ ਹਸਪਤਾਲਾਂ ਦਾ ਚੈੱਕ ਕਰ ਰਿਹਾ। ਅਸੀਂ ਹੁਣ ਜਿਹੜਾ ਨਵਾਂ ਸਿਸਟਮ ਸ਼ੁਰੂ ਕੀਤਾ, ਉਹਦੇ 'ਚ ਅਸੀਂ ਦਵਾਈਆਂ ਜਿਹੜੀਆਂ ਹੈਗੀਆਂ 100% ਮਰੀਜ਼ਾਂ ਨੂੰ ਅੰਦਰੋਂ ਮਿਲਣੀਆਂ ਔਰ ਉਹ ਮਿਲ ਰਹੀਆਂ। ਮੈਂ ਇਹ ਚੈੱਕ ਕਰਨ ਆਇਆ ਸੀਗਾ, ਦਵਾਈਆਂ ਸਾਰੇ ਮਰੀਜ਼ਾਂ ਨੂੰ ਮਿਲ ਰਹੀਆਂ। ਜਿਹੜੇ ਟੈਸਟ ਹੈ ਉਹ ਹਸਪਤਾਲ 'ਚ ਹੋਣੇ ਚਾਹੀਦੇ ਆ ਹਸਪਤਾਲ। ਜਿਹੜੀ ਅਸੀਂ ਦੋ ਨਵੇਂ ਰਿਫਾਰਮ ਕੀਤੇ ਹੈਗੇ ਆ। ਬਾਕੀ ਇਸ ਤੋਂ ਸਿਵਾਏ ਹੁਣ ਜਿਹੜੇ ਮੇਨਟੇਨੈਂਸ ਦੇ ਇਸ਼ੂ ਹੈ, ਉਹਦੇ ਵਾਸਤੇ ਮੈਂ ਦੇਖਿਆ ਹੈਗਾ ਕਿ ਮੇਨਟੇਨੈਂਸ ਦੀ ਲੋੜ ਹੈ ਜਾਂ ਸਾਫ਼ ਸਫਾਈ ਦੀ ਲੋੜ ਹੈ। ਉਹ ਅਸੀਂ ਕੁਝ ਸਰਵਿਸਿਜ਼ ਜਿਹੜੀਆਂ ਹੈਗੀਆਂ ਆਊਟਸੋਰਸ ਕਰ ਰਹੇ ਹਾਂ। ਉਹਦੇ ਵਾਸਤੇ ਵੀ ਅਸੀਂ ਇੱਕ ਨਵਾਂ ਸਿਸਟਮ, ਜਿਵੇਂ ਅਸੀਂ ਲੈਬੋਰਟਰੀ ਸਰਵਿਸਿਜ਼ ਆਮ ਆਦਮੀ ਕਲੀਨਿਕ ਲਈ ਆਊਟਸੋਰਸ ਕੀਤੀਆਂ, ਉਹਦੇ ਵਾਸਤੇ ਵੀ ਇੱਕ ਨਵਾਂ ਸਿਸਟਮ ਲੈ ਕੇ ਆ ਰਹੇ ਹਾਂ ਜੀ। ਹੋਰ ਇਹਨਾਂ ਨੂੰ ਬਹੁਤ ਵਧੀਆ ਬਣਾਵਾਂਗੇ ਔਰ ਇੱਥੇ ਤੁਹਾਡੀਆਂ ਜਿਹੜੀ ਹੈਗੀ ਆ intensive care unit, emergency service ਜਿਹੜੀਆਂ ਹੈਗੀਆਂ ਕਿ ਜੇ ਕੋਈ ਬੰਦੇ ਨੂੰ ਕੋਈ ਕਿਸੇ ਨੂੰ ਮਤਲਬ ਐਕਸੀਡੈਂਟ ਹੋ ਗਿਆ, ਉਹਨੂੰ ਕੋਈ ਲਾਈਫ ਸਪੋਰਟ ਦੀ ਲੋੜ ਹੈ, ਉਹ ਸਾਰਾ ਲਾਈਫ ਸਪੋਰਟ ਵਾਲਾ ਸਿਸਟਮ ਜਿਹੜਾ ਜਿਹਦੇ ਵਿੱਚ ਵੈਂਟੀਲੇਟਰ ਵੀ ਹੋਵੇ ਤੇ ਕਾਰਡੀਅਕ ਮੋਨੀਟਰਿੰਗ ਸਾਰਾ ਕੁਝ ਹੋਵੇ, ਤਾਂ ਕਿ ਜ਼ਿੰਦਗੀਆਂ ਬਚਾਈਆਂ ਜਾ ਸਕਣ। ਇਹਨੂੰ ਹੋਰ ਬਿਹਤਰ ਕਰਾਂਗੇ ਜੀ। ਦਵਾਈਆਂ ਦੀ ਸਪਲਾਈ ਠੀਕ ਹੋਈ ਹੈ ਔਰ ਜਿਹੜੇ ਡਾਇਗਨੋਸਟਿਕ ਜਿਹੜੇ ਹੈਗੇ ਉਹ ਠੀਕ ਹੋਏ।
ਸਰ, ਇਸ ਤੋਂ ਇਲਾਵਾ ਜਿਹਦੇ ਕੋਈ ਕਮੀਆਂ ਰਹਿ ਗਈਆਂ, ਉਹਨੂੰ ਕਿੱਦਾਂ ਕਰਮੇ ਆਪਾਂ ਜਿਹੜੀ ਹੈਗੀਆਂ ਵਾ, ਜੇ ਦਰਵਾਜ਼ੇ ਵੀ ਬੰਦ ਰਹਿੰਦੇ ਆ, ਕੁਝ ਗੇਟ ਬੰਦ ਰਹਿੰਦੇ ਆ, ਉਹ ਵੀ ਮੁੱਦਾ
ਕਰ ਰਹੇ ਹਾਂ ਜੀ, ਸਫਾਈ ਦਾ ਕਰ ਰਹੇ ਹਾਂ ਜੀ, ਉਹ ਵੀ ਕਰ ਦਾਂਗੇ ਜੀ। ਉਹ ਛੋਟੀਆਂ ਛੋਟੀਆਂ ਗੱਲਾਂ, these are the administrative issues. ਉਹ ਮੈਂ ਜਿਹੜੇ ਆਪਣੇ ਉਹਨਾਂ ਦੇ ਮੈਡੀਕਲ ਸੁਪਰਡੈਂਟ ਉਹਨਾਂ ਨੂੰ ਇੰਸਟਰਕਟ ਕਰ ਦਾਂਗਾ, that will be taken care of. ਉਹ ਤਾਂ ਛੋਟੇ ਛੋਟੇ ਐਡਮਿਨਿਸਟ੍ਰੇਟਿਵ ਇਸ਼ੂਜ਼ ਆ ਜੀ, ਉਹ ਕੋਈ ਵੱਡੀ ਗੱਲ ਨਹੀਂ।